ਪਤਝੜ ਦੀ ਇੱਕ ਸ਼ਾਮ ਸੁਨਹਿਰੀ, ਪੱਤਾ ਪੱਤਾ ਝੜਦਾ ਹੈ। ਪਤਝੜ ਦੀ ਇੱਕ ਸ਼ਾਮ ਸੁਨਹਿਰੀ, ਪੱਤਾ ਪੱਤਾ ਝੜਦਾ ਹੈ। ਚੁੱਪ ਚਪੀਤੇ ਚਿਹਰਾ ਤੇਰਾ, ਯਾਦਾਂ ਵਿੱਚ ਆ ਵੜਦਾ ਹੈ। ਹਰ ਐਸੀ ਪਤਝੜ ਮਗਰੋਂ, ਕੁਝ ਅੰਦਰੋਂ ਮੇਰੇ ਸੜਦਾ ਹੈ। ਲੰਘਿਆ ਹੋਇਆ ਕੱਲ੍ਹ ਮੇਰਾ, ਫਿਰ ਵਰਤਮਾਨ ਹੋ ਖੜ੍ਹਦਾ ਹੈ, ਫਿਰ ਵਰਤਮਾਨ ਹੋ ਖੜ੍ਹਦਾ ਹੈ।
ਤੈਨੂੰ ਪਿਆਰ ਕਰਦੇ ਆਂ, ਕੋਈ ਦਿਖਾਵਾ ਕਰਦੇ ਨਹੀਂ।
ਆ ਸ਼ੁਕਰ ਏ ਅੱਲਾ ਦਾ, ਅਸੀਂ ਤੇਰੇ ਵਰਗੇ ਨਹੀਂ, ਤੇਰੇ ਵਰਗੇ ਨਹੀਂ।
ਤੇਰੇ ਵੱਲ ਆਉਣੇ ਤੋਂ ਅਸੀਂ ਇਸ ਦਿਲ ਨੂੰ ਟਾਲ ਲਾਂਗੇ।
ਜੇ ਤੇਰਾ ਸਰਦਾ ਏ, ਜਾ ਅਸੀਂ ਵੀ ਸਾਰ ਲਾਂਗੇ।
ਮਨ ਤੇਰਾ ਭਰ ਗਿਆ, ਮਨ ਅਸੀਂ ਵੀ ਮਾਰ ਲਾਂਗੇ।
ਧੰਨਵਾਦ ਤੇਰਾ ਸੱਜਣਾ।